ਮਤਲਬ ਤੇਲ ਪਾਉਣ ਦੀ ਰੀਡਿੰਗ ਵੀ ਦੇਣੀ ਹੈ ਨੇ ਵੀ ਕਿੰਨਾ ਪੈ ਗਿਆ, ਔਰ ਇਹਨੇ ਤੁਹਾਨੂੰ ਟੋਟਲ ਰੀਡਿੰਗ ਵੀ ਦੇਣੀ ਆ ਵੀ ਤੁਸੀਂ ਅੱਜ ਤੱਕ ਜਿੱਦਾਂ ਦਾ ਆਪਾਂ ਪੰਪ ਲਿਆ ਵੀ ਅੱਜ ਤੱਕ ਕਿੰਨਾ ਤੇਲ ਆਪਾਂ ਪਾ ਚੁੱਕੇ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਇਹਨੇ ਉਹ ਰੀਡਿੰਗ ਵੀ ਦੇਣੀ ਹੈ ਔਰ ਜਿਹੜਾ ਐਟ ਏ ਟਾਈਮ ਆਪਾਂ ਪਾ ਰਹੇ ਹਾਂ ਉਹ ਰੀਡਿੰਗ ਵੀ ਦੇਣੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਔਰ ਆਟੋ ਕੱਟ ਹੈ ਜੀ।
ਇਹ ਮੰਨ ਲਓ ਇਹ ਇੱਕ, ਅੱਛਾ, ਆਟੋ ਕੱਟ ਆ ਵੀ ਜੇ
ਹਾਂ, ਜਿਹੜਾ ਨੋਜ਼ਲ ਹੈ, ਇਹ ਵੀ ਨੋਜ਼ਲ ਵੀ ਵਾਲਾ, ਉਹਦੇ 'ਚ ਥੋੜੀ ਇੱਕ ਪ੍ਰੋਬਲਮ ਹੁੰਦੀ ਹੈ, ਮੈਂ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ।
ਕੀ? ਹਾਂਜੀ,
ਮਤਲਬ ਉਹਦੀ ਹਾਈਟ ਘੱਟ ਜਾਂਦੀ ਹੈ ਉੱਪਰ।
ਹਾਈਟ ਉਚਾਨ ਘੱਟ ਜਾਂਦੀ ਹੈ।
ਹਾਂਜੀ, ਉਹਦੇ 'ਚ ਪ੍ਰੋਬਲਮ ਹੁੰਦੀ ਹੈ ਵੀ ਉਹਨੂੰ ਆਪਾਂ ਜ਼ਿਆਦਾ ਹਾਈਟ ਤੇ ਨਹੀਂ ਲਿਜਾ ਸਕਦੇ, ਤੇ ਉਹ ਥੋੜੀ ਹਾਈਟ ਉਹਦੀ ਘੱਟ ਰਹਿੰਦੀ ਹੈ।
ਠੀਕ ਹੈ ਜੀ,
ਇਸ ਕਰਕੇ ਮੰਨ ਲਓ ਆਰਡਰ ਤੇ ਜਿਹਨੂੰ ਜ਼ਰੂਰਤ ਹੈ, ਜਿਹੜੇ ਕਿਸਾਨ ਭਰਾ ਨੇ, ਉਹਨਾਂ ਨੂੰ ਮਤਲਬ ਬਣਾ ਦਈਦਾ।
ਠੀਕ ਹੈ ਜੀ,
ਵੈਸੇ ਜ਼ਿਆਦਾ ਤਾਂ ਆਪਾਂ ਨੇ ਅੱਗੇ ਪਿੱਛੇ ਤੋਂ ਹੀ ਕੰਮ ਲੈਣਾ ਹੁੰਦਾ, ਇਹ ਦੋਨੇ ਕੰਮ ਇਹਦੇ 'ਚ ਹੈਗੇ ਆ ਜੀ ਆਪਸ਼ਨ ਦੋਨੇ।
ਹਾਂ, ਠੀਕ ਹੈ ਜੀ।
ਹਾਂਜੀ, ਇਹ 8 ਫੁੱਟ ਹੈ ਬਾਈ ਜੀ।
ਤੇ ਇਹ ਵੀਰੇ ਕਿੰਨੇ ਫੁੱਟ ਦਾ, ਜੇ ਮੈਂ ਫੁੱਟ ਦੀ ਗੱਲ? 8 ਫੁੱਟਾ।
ਹਾਂਜੀ, 2.25 ਫੁੱਟ ਉੱਚਾ ਹੈ, 8 ਫੁੱਟ ਚੌੜਾ ਜੀ।
ਠੀਕ ਹੈ ਜੀ, 8 ਫੁੱਟਾ।
ਹਾਂਜੀ,
ਕਿੰਨਾ ਵੀਰੇ?
8 ਫੁੱਟ ਚੌੜਾਈ ਹੈ ਜੀ, 2.25 ਫੁੱਟ ਉਚਾਈ ਹੈ ਜੀ।
ਅੱਛਾ, 8, ਠੀਕ ਹੈ ਜੀ। ਜਿਹੜੀ ਉਹਦੀ ਹੁੰਦੀ ਆ, ਉਹਦੀ ਕਿੰਨੀ ਹੁੰਦੀ ਹੈ ਲੈਂਥ ਵਗੈਰਾ ਤੇ ਫਰਕ?
ਉਹ
ਇਹ ਕਿੰਨੇ weight 'ਚ ਹੈ ਜੀ? weight ਦੀ ਗੱਲ ਕਰੀਏ ਪਹਿਲਾਂ।
ਇਹਦਾ weight ਹੈਗਾ ਵੀ ਜੀ 3 ਕੁਇੰਟਲ 35-40 ਕਿਲੋ।
3 ਕੁਆਂਟਲ 35-40 ਕਿਲੋ ਜੀ।
ਹਾਂਜੀ, 11 ਟਨ ਹਲ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹਦਾ ਇਹ ਹੈਗਾ ਜੀ C10 ਚ।
C10 ਚ।
ਹਾਂਜੀ, ਜਿਹੜਾ ਮੰਨ ਲਓ ਉਹ ਪਿੱਛੇ ਵਾਲਾ ਜੀ, ਉਹ ਹੈਗਾ ਮਤਲਬ ਪ੍ਰੋਫਾਈਲ 10 ਦੇ ਵਿੱਚ।
ਠੀਕ ਹੈ ਜੀ।
ਹਾਂਜੀ,
ਇਹ C10 ਚ ਆ ਗਿਆ, ਉਹ ਪ੍ਰੋਫਾਈਲ 10 ਚ ਆ ਗਿਆ ਜੀ।
ਇਹ ਪ੍ਰੋਫਾਈਲ 10 ਚ ਜੀ, ਇਹਨੂੰ ਮਤਲਬ ਸਿੱਧੀ 10 ਵੀ ਕਹਿ ਦਿੰਦੇ ਨੇ।
ਹਾਂ, ਸਿੱਧੀ 10 ਜਿਹੜੀ ਆਪਾਂ ਬਣਵਾਈ ਆ ਮੇਨ ਸਿੱਧੀ 10।
ਹਾਂਜੀ ਬਾਈ ਜੀ। ਹਾਂਜੀ, ਇਹ ਤੁਸੀਂ ਵੀ ਇਸੇ 10 ਚ ਹੀ ਲੈ ਕੇ ਗਏ ਸੀਗੇ।
ਹਾਂਜੀ, ਇਸੇ 10 ਚ ਗਿਆ ਆਪਣਾ।
ਹਾਂਜੀ ਹਾਂਜੀ ਬਾਈ।
ਵੀਰੇ ਇਹ ਕੋਈ ਫਰਕ ਹੁੰਦਾ, ਮੰਨ ਲਓ ਇਹ C ਚ ਆ ਗਿਆ ਤੇ ਇਹ ਪ੍ਰੋਫਾਈਲ ਚ ਆ ਗਿਆ ਜੀ?
ਬਸ ਜੀ, ਅਲੱਗ-ਅਲੱਗ ਮਤਲਬ ਅਲੱਗ ਆਪਣਾ ਦੋਨੇ cultivator ਆਂ ਦਾ ਬਹੁਤ ਵਧੀਆ ਆਹ ਤਾਂ ਤੁਸੀਂ ਚਲਾ ਹੀ ਰਹੇ ਹੋ ਆਪਣੇ ਘਰੇ, ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ,
ਮਤਲਬ ਅਲੱਗ ਇਹਦਾ ਵੀ ਆਪਣੇ cultivator ਦਾ ਬਹੁਤ ਵਧੀਆ। ਮਤਲਬ ਜ਼ਿਆਦਾਤਰ ਨਹੀਂ ਕਿ ਕਿਸਾਨ ਭਰਾ ਦੀ ਉਹ ਹੁੰਦੀ ਹੈ ਸ਼ਿਕਾਇਤ ਵੀ ਹਲ ਤਰਦਾ, ਵੀ ਜਿੱਥੋਂ ਰੱਖਿਆ ਵੀ ਉੱਥੋਂ ਨਹੀਂ ਲੱਗਦਾ।
ਠੀਕ ਹੈ ਜੀ। ਤਰਦਾ ਜੀ। ਹਾਂ,
ਆਪਣਾ ਇਹ C10 ਵਾਲਾ ਵੀ ਆਪਾਂ ਜਿੱਥੋਂ ਰੱਖਤਾ ਜੀ ਖੁੰਝੇ ਚੋਂ, ਉੱਥੋਂ ਹੀ ਲੱਗੂਗਾ।
ਹਾਂਜੀ। ਇੱਕ ਨਾ ਆਪਣੇ cultivator ਦੀ ਕੰਟਰੋਲਿੰਗ ਬਹੁਤ ਆਈ, ਜਿਹੜਾ ਆਪਾਂ ਲੈ ਕੇ ਗਏ ਆ ਸੈੱਟ ਨਾ, ਉਹਦੇ ਵਿੱਚ ਕੰਟਰੋਲਿੰਗ ਆਈ ਹੈ ਕਾਫੀ, ਬਹੁਤ ਵਧੀਆ ਕੰਟਰੋਲਿੰਗ ਆਈ ਹੈ ਜੀ।
ਹਾਂਜੀ ਹਾਂਜੀ,
ਆਪਾਂ ਹੋਰ ਵੀ ਚਲਾਏ ਆ ਤੇ ਉਹਦੇ ਤੋਂ ਇਲਾਵਾ ਵੀ ਜਿਵੇਂ ਆਪਾਂ ਇਹ ਚਲਾ ਕੇ ਹਨਾ, ਉਸ ਤੋਂ ਬਾਅਦ ਹੋਰ ਵੀ ਪਾਏ ਨਾ, ਤੇ ਉਹ ਦੂਜਾ ਚਲਾਇਆ ਤੇ ਉਨੀ ਕੰਟਰੋਲਿੰਗ ਨਹੀਂ ਆਈ ਉਹਨਾਂ ਦੀ।
ਠੀਕ ਹੈ ਜੀ।
ਕੰਟਰੋਲਿੰਗ ਆਉਣ ਦਾ ਤੁਸੀਂ ਕਾਰਨ ਵੈਸੇ ਤਾਂ ਸਾਨੂੰ ਦੱਸਿਆ ਹੀ ਸੀ ਵੀ ਆ ਜਿਹੜੀ ਚੜਾਈ ਦਿੱਤੀ ਹੈ ਨਾ।
ਹਾਂਜੀ ਬਾਈ ਜੀ, ਇੱਕ ਤਾਂ ਜਿਹੜਾ ਹੈਗਾ ਆਪਣਾ ਮਤਲਬ ਆਹ ਹਿੱਚ ਹੈ ਜਿਹੜੀ, ਇਹ ਹਿੱਚ ਨੂੰ ਆਪਾਂ ਪਿੱਛੋਂ ਖੋਲ ਕੇ ਲਾਉਂਦੇ ਆ। ਆਮ ਤੁਸੀਂ ਹਲਾਂ ਦੇ ਹਿੱਚ ਦੇਖੋਗੇ ਸਿੱਧੀ ਲੱਗੀ ਹੁੰਦੀ ਹੈ, ਆਪਾਂ ਹਿੱਚ ਨੂੰ ਖੋਲ ਕੇ ਲਾਉਂਦੇ ਆ।
ਸਿੱਧੀ ਲੱਗੀ ਹੁੰਦੀ।
ਦੂਜਾ ਜਿਹੜੀ ਆ ਹਿੱਚ ਦੀ ਹਾਈਟ ਹੈ, ਇਹ ਆਪਾਂ ਹਰ ਇੱਕ ਟਰੈਕਟਰ ਦੇ ਟਾਇਰ ਦੇ ਅਕੋਰਡਿੰਗ ਸੈੱਟ ਕਰਦੇ ਆ ਇਹਨੂੰ।
ਹਾਂਜੀ ਵੀਰੇ, ਠੀਕ ਹੈ ਵੀਰੇ।
ਜਦੋਂ ਅਸੀਂ ਕਿਸਾਨ ਭਰਾ ਸਾਨੂੰ ਆਰਡਰ ਦਿੰਦਾ ਹੈ cultivator ਦਾ, ਤਾਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਜੀ ਟਰੈਕਟਰ ਕਿਹੜਾ ਹੈ, ਟਾਇਰ ਸਾਈਜ਼ ਕੀ ਹੈ ਜੀ।
ਹਾਂਜੀ ਹਾਂਜੀ,
ਤਾਂ ਮਤਲਬ ਫਿਰ ਅਸੀਂ ਉਸ ਦੇ ਅਕੋਰਡਿੰਗ ਮਤਲਬ ਹਿੱਚ ਦੀ ਜਿਹੜੀ ਹੈ ਇਹਨੂੰ ਹਾਈਟ ਜਿਹੜੀ ਮਤਲਬ ਅਸੀਂ ਰੱਖਦੇ ਹਾਂ।
ਠੀਕ ਹੈ ਜੀ।
ਇਸ ਕਰਕੇ ਮਤਲਬ ਜਿਵੇਂ ਤੁਸੀਂ ਆਹ ਮਾਡਲ ਤਾਂ ਤੁਸੀਂ ਆਪ ਖੁਦ ਚਲਾ ਰਹੇ ਹੋ, ਇਹਦੇ 'ਚ ਤੁਹਾਨੂੰ ਕੰਟਰੋਲ ਉਹਦੇ 'ਚ ਵੀ ਆਪਣਾ ਇੰਨਾ ਹੀ ਹੈ।
ਹਾਂਜੀ ਵੀਰੇ, ਠੀਕ ਹੈ ਵੀਰੇ, ਉਹਦੇ ਵਿੱਚ ਵੀ ਇੰਨਾ ਹੀ ਆ।
ਉਹਦੇ 'ਚ C10 ਵਾਲੇ 'ਚ ਵੀ ਕੰਟਰੋਲ ਜਿਹੜਾ ਹੈ ਇਸੇ ਤਰ੍ਹਾਂ ਰਹਿਣਾ।
ਠੀਕ ਹੈ ਜੀ।
ਬਾਕੀ ਤੁਸੀਂ ਚਲਾ ਕੇ ਜਿਹੜੀ ਵੀਡੀਓ ਪਾਈ, ਕਿਸਾਨ ਭਰਾਵਾਂ ਨੇ ਬਹੁਤ ਪਿਆਰ ਦਿੱਤਾ।
ਹਾਂਜੀ, ਅਬ ਇਹ ਵੇਖਿਆ ਆਪਾਂ ਨੂੰ ਕੰਟਰੋਲਿੰਗ ਪੱਖੋਂ ਤਾਂ ਜੀ 1% ਵੀ ਐ ਨਹੀਂ ਹੋਇਆ ਵੀ ਫਰਕ ਹੀ ਨਹੀਂ ਆਇਆ, 19 ਤੋਂ 21 ਵੀ ਨਹੀਂ ਆਇਆ ਹੋਇਆ।
ਹਾਂਜੀ ਹਾਂਜੀ, ਸਾਨੂੰ ਪਹਿਲਾਂ ਤੁਹਾਡਾ ਵੀ ਬਹੁਤ ਬਹੁਤ thank you, video ਪਾਉਣ ਤੇ ਹਲ ਚਲਾ ਕੇ ਮਤਲਬ ਸਾਨੂੰ ਕੱਲ ਵੀ ਸਾਨੂੰ ਇੰਗਲੈਂਡ ਤੋਂ ਮਤਲਬ ਦੋ ਸਾਡੀਆਂ ਜਿਹੜੀਆਂ ਬੁਕਿੰਗਾਂ ਹੋਈਆਂ, ਉਹਨਾਂ ਨੇ ਮਤਲਬ ਤੁਹਾਡੀ ਵੀਡੀਓ ਦੇਖ ਕੇ ਹੀ ਸਾਨੂੰ ਮਤਲਬ ਉਹਨਾਂ ਨੇ ਬੁਕਿੰਗ ਪਾਈ ਹੈ।
ਠੀਕ ਹੈ, ਆਪਾਂ ਤੁਸੀਂ। ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਮਤਲਬ ਇੱਕ ਵੀਰ ਜੀ ਨੇ ਆਪਣਾ ਧਾਲੀਵਾਲ ਫਾਰਮ ਵਾਲੇ ਮੋਗੇ ਤੋਂ, ਉਹ ਇੰਗਲੈਂਡ ਤੋਂ ਉਹਨਾਂ ਨੇ ਬੁਕਿੰਗ ਕਰਵਾਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੈਗੇ ਨੇ ਤਰਨਤਾਰਨ ਸਾਹਿਬ ਤੋਂ, ਉਹ ਵੀ ਆਪਣਾ ਇੰਗਲੈਂਡ ਤੋਂ ਨੇ, ਉਹਨਾਂ ਨੇ ਵੀ ਆਪਾਂ ਨੂੰ ਬੁਕਿੰਗ ਪਾਈ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਜੀ।
ਤੇ ਔਰ ਦੂਜਾ ਨਾਲ ਡੀਜ਼ਲ ਟੈਂਕੀ ਦੀ ਵੀ ਤਰਨਤਾਰਨ ਤੋਂ ਗੁਰਦੁਆਰਾ ਸਾਹਿਬ ਤੋਂ ਆਪਾਂ ਨੂੰ ਆਈ ਹੈ ਬੁਕਿੰਗ, ਉਹ ਵੀ ਵੀਡੀਓ ਦੇਖ
ਅੱਛਾ ਵੀਰੇ, ਇਹ ਨਾ ਮਾੜੇ ਹਲਾਂ ਦਾ ਇੱਕ ਹੋਰ ਦੱਸ ਦਿਓ ਜੀ, ਇੱਕ ਆਪਣਾ ਜਿਹੜਾ ਕਿੰਨੇ ਤੋਂ ਲੈ ਕੇ ਕਿੱਥੋਂ ਤੱਕ ਆਪਾਂ ਬਣਾ ਦਿੰਦੇ ਹਾਂ?
ਆਪਾਂ 7 ਤੋਂ ਲੈ ਕੇ ਬਾਈ ਜੀ ਮਤਲਬ ਜ਼ਿਆਦਾ 19 ਤੱਕ ਮਤਲਬ ਬਣਦੇ ਆ।
ਹਾਂਜੀ, 7 ਤੋਂ ਲੈ ਕੇ 19 ਤੱਕ।
ਹਾਂਜੀ, ਬਣਾਉਣ ਨੂੰ ਆਪਾਂ ਜ਼ਿਆਦਾ ਵੀ ਬਣਾ ਸਕਦੇ ਹਾਂ, ਕੋਈ ਦਿੱਕਤ ਨਹੀਂ, ਹੋਰ ਅੱਗੇ ਵੀ ਬਣਾ ਸਕਦੇ ਹਾਂ।
ਹਾਂਜੀ,
ਮਤਲਬ ਜਿਹੜੇ ਰੂਟੀਨ 'ਚ ਜਿਹੜੇ ਬਣਨ ਵਾਲੇ ਆ, ਹਾਂ ਉਹ ਜ਼ਿਆਦਾ ਮਤਲਬ ਜਿਹੜੇ ਸਾਡੇ ਗੁਜਰਾਤ 'ਚ ਜਾਂ ਯੂਪੀ 'ਚ ਜਾਂਦੇ ਆ, ਜਾਂ ਕੁਛ ਕੁ ਫਾਰਮਰ ਸਾਡੇ ਕੋਲੇ ਰਾਜਸਥਾਨ ਦੇ ਬਾਗਬਾਨੀ ਵਾਲੇ ਫਾਰਮਰ ਹੈ, ਉਹ ਮਤਲਬ ਫਿਰ 7 ਲੈਂਦੇ ਆ ਜੀ ਉਹ, ਮਤਲਬ ਟਰੈਕਟਰ ਛੋਟੇ ਬਾਗ 'ਚ ਹੁੰਦੇ ਆ ਨਾ,
ਜਿਹੜੇ ਰੂਟੀਨ 'ਚ ਬਣਦੇ ਆਪਣੇ। ਹਾਂਜੀ ਹਾਂਜੀ, ਠੀਕ ਹੈ ਜੀ। ਵੀ ਆਪਣੇ ਰੂਟੀਨ 'ਚ ਚੱਲਦੇ ਰਹਿੰਦੇ ਆ, 7 ਤੋਂ ਲੈ ਕੇ 19 ਤੱਕ ਤਾਂ ਆਪਣੇ ਰੈਗੂਲਰ ਹੀ ਆ।
ਇਹ ਬਣਦੇ ਆ। ਹਾਂਜੀ ਬਾਈ ਜੀ, ਹਾਂਜੀ
ਠੀਕ ਹੈ ਜੀ। ਤੇ ਇਹ weight ਦੇ ਸਿਰ ਤੇ ਤੁਸੀਂ weight ਤਾਂ ਜਿੰਨਾ ਮਰਜ਼ੀ ਲੈ ਸਕਦੇ ਨਾ, ਆਪਦੀ choice ਹੈਗੀ ਹੈ।
ਹਾਂਜੀ। weight ਦੇ ਵਿੱਚ ਫਿਰ ਮਤਲਬ ਜ਼ਿਆਦਾ ਅਸੀਂ ਇਸੇ weight ਨੂੰ ਜਿਹੜਾ ਤੁਹਾਨੂੰ ਦੱਸਿਆ, ਜਿਹੜਾ ਆਹ ਹਲ ਨੇ ਜੀ, ਇਹਨਾਂ ਦਾ ਤਾਂ ਬਣਦਾ ਤਕਰੀਬਨ ਇਸ ਟੈਨ ਦੇ ਵਿੱਚ 3 ਕੁਇੰਟਲ 5, 7, 10 ਕਿਲੋ ਤੱਕ।
ਹਾਂਜੀ,
ਇਸ ਟੈਨ ਦੇ ਵਿੱਚ ਬਣਦਾ ਜੀ 3 ਕੁਇੰਟਲ 35 40 ਕਿਲੋ।
35-40 ਕਿੱਲੋ।
ਹਾਂਜੀ, ਮਤਲਬ ਉਹਦੀ ਫਿਰ ਮੋਟਾਈ ਘੱਟ ਜਾਂਦੀ ਹੈ ਜੇ ਆਪਾਂ ਵਜਨ ਘਟਾਉਣਾ ਜੀ।
ਠੀਕ ਹੈ ਜੀ। ਹਾਂਜੀ,
ਜਿਵੇਂ ਆਹ ਟੈਨ ਹੈ ਜਿਹੜੀ, ਇਹ ਪਤਲੀ ਲੱਗੂਗੀ, ਐਂਗਲ ਹਲਕਾ ਲੱਗ ਜਾਂਦਾ, ਮਤਲਬ ਉਹ ਫਿਰ weight ਘੱਟ ਜਾਂਦਾ ਜੀ ਉਹਦਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਹਲਕੀ ਟੈਨ ਦਾ ਥੋੜਾ ਬੈਂਡ ਬੁੰਡ ਹੋਣ ਦਾ ਥੋੜਾ ਜਿਹਾ ਡਰ ਰਹਿੰਦਾ ਜੀ।
ਠੀਕ ਹੈ ਜੀ।
ਇਸ ਕਰਕੇ ਮਤਲਬ ਕਿਸਾਨ ਭਰਾਵਾਂ ਨੂੰ ਕਹਿੰਦੇ ਹੁੰਦੇ ਆ ਵੀ ਥੋੜਾ ਜਿਹਾ ਮਤਲਬ ਡਿਫਰੈਂਸ ਤਾਂ ਸਾਰਾ 30 40 ਕਿਲੋ ਦਾ ਆਉਣਾ ਹੁੰਦਾ।
ਹਾਂ, ਕੋਈ ਜ਼ਿਆਦਾ ਫਰਕ ਨਹੀਂਗਾ, 30-40 ਕਿਲੋ ਦਾ ਕਿੰਨਾ ਕੁ ਪ੍ਰਾਈਸ ਰੇਂਜ 'ਚ ਫਰਕ ਪੈ ਜਾਏਗਾ ਜੀ।
ਹਾਂਜੀ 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 ਬਾਈ ਜੀ, ਹਾਂਜੀ
ਜੇ ਹੁਣ ਵੀਰੇ ਗੱਲ ਕਰੀਏ ਡੀਜ਼ਲ ਟੈਂਕ ਦੀ ਹਨਾ, ਆਪਣੇ ਮਗਰ ਇਹ ਖੜਾ ਡੀਜ਼ਲ ਟੈਂਕ, ਇਹ ਜਾਣਾ ਕਿੱਥੇ ਜੀ?
ਹਾਂਜੀ। ਇਹ ਸਾਡੇ ਲੋਕਲੀ ਰਤੀਏ ਦੇ ਕਿਸਾਨ ਭਰਾ ਨੇ ਜੀ, ਉਹਨਾਂ ਨੇ ਬਣਵਾਇਆ।
ਠੀਕ ਹੈ ਜੀ।
ਹਾਂਜੀ, ਉਹ ਵੈਸੇ ਇਸ ਤੋਂ ਬਾਅਦ ਜਿਹੜਾ ਜਾਣਾ ਤਰਨਤਾਰਨ ਸਾਹਿਬ ਦੇ ਨਾਲ ਪਿੰਡ ਭੱਟੀ, ਉੱਥੇ ਭੱਟੀ ਤਹਿਸੀਲ ਦੇ ਵਿੱਚ ਹੈ ਸੌਰੀ ਕੈਰੋਂ ਪਿੰਡ।
ਅੱਛਾ ਜੀ, ਕੈਰੋਂ ਪਿੰਡ।
ਹਾਂ, ਉੱਥੇ ਗੁਰਦੁਆਰਾ ਸਾਹਿਬ ਹੈ ਝਾੜ ਸਾਹਿਬ, ਉੱਥੇ ਜਾਣਾ।
ਠੀਕ ਹੈ ਜੀ।
ਹਾਂਜੀ, ਉੱਥੋਂ ਆਰਡਰ ਆਇਆ ਹੋਇਆ, ਉਹ 2000 ਲੀਟਰ ਦਾ ਟੈਂਕ ਜਾਣਾ ਜੀ।
ਜੇ
ਇਹ ਜਿਹੜਾ ਹੈਗਾ 1000 ਲੀਟਰ ਦਾ ਜੀ।
ਅੱਛਾ ਜੀ, 1000 ਲੀਟਰ ਦਾ ਕਪੈਸਿਟੀ ਆਪਾਂ ਕਿੱਥੋਂ ਲੈ ਕੇ ਕਿੱਥੋਂ ਤੱਕ ਬਣਾਉਣੇ ਆ ਵੀਰੇ?
ਕਪੈਸਿਟੀ ਵੀਰ ਜੀ ਆਪਾਂ 1000 ਲੀਟਰ ਤੋਂ ਲੈ ਕੇ 5000 ਤੱਕ ਬਣਾਉਂਦੇ ਆ ਜੀ।
1000 ਲੀਟਰ ਤੋਂ ਲੈ ਕੇ 5000 ਤੱਕ ਬਣਾਉਣੇ ਆ।
5000 ਲੀਟਰ ਤੱਕ ਬਣਾਉਂਦੇ ਆ ਜੀ।
ਤੇ ਜਿਹੜਾ ਹੁਣ ਆਹ ਪੁਰਜਾ ਲੱਗਾ ਨਾ, ਇਹਦੀ ਗੱਲ ਕਰਦੇ ਸੀ ਵੀ ਕੁਝ ਦੱਸਣ ਦੀ ਲੋੜ ਨਹੀਂ, ਆਪੇ ਦੱਸੇਗਾ ਜੀ ਨਾ ਤੇਲ ਪਾ ਕੇ।
ਹਾਂਜੀ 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 ਬਾਈ ਜੀ, ਇਹ ਜਿਹੜਾ ਹੈਗਾ ਇਹ ਤੁਹਾਨੂੰ ਮਤਲਬ ਤੇਲ ਪਾਉਣ ਦੀ ਰੀਡਿੰਗ ਵੀ ਦੇਣੀ ਹੈ ਨੇ ਵੀ ਕਿੰਨਾ ਪੈ ਗਿਆ, ਔਰ ਇਹਨੇ ਤੁਹਾਨੂੰ ਟੋਟਲ ਰੀਡਿੰਗ ਵੀ ਦੇਣੀ ਆ ਵੀ ਤੁਸੀਂ ਅੱਜ ਤੱਕ ਜਿੱਦਾਂ ਦਾ ਆਪਾਂ ਪੰਪ ਲਿਆ ਵੀ ਅੱਜ ਤੱਕ ਕਿੰਨਾ ਤੇਲ ਆਪਾਂ ਪਾ ਚੁੱਕੇ ਆ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਇਹਨੇ ਉਹ ਰੀਡਿੰਗ ਵੀ ਦੇਣੀ ਹੈ, ਔਰ ਜਿਹੜਾ ਐਟ ਏ ਟਾਈਮ ਆਪਾਂ ਪਾ ਰਹੇ ਹਾਂ ਉਹ ਰੀਡਿੰਗ ਵੀ ਦੇਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਔਰ ਆਟੋ ਕੱਟ ਹੈ ਜੀ।
ਇਹ ਮੰਨ ਲਓ ਇਹ ਇੱਕ ਅੱਛਾ ਆਟੋ ਕੱਟ ਆ ਵੀ ਜੇ।
ਹਾਂ, ਜਿਹੜਾ ਨੋਜ਼ਲ ਹੈ ਇਹ ਵੀ ਨੋਜ਼ਲ ਵੀ ਮਤਲਬ ਜਿਹੜੀ ਹੈ ਇਹ ਆਟੋ ਕੱਟ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹਨੇ ਟੈਂਕੀ ਭਰਦੇ ਆਪਣੇ ਆਪ ਕੱਟ ਕਰ ਜਾਣਾ ਜੀ।
ਠੀਕ ਹੈ, ਡੀਜ਼ਲ ਡੁੱਲਣ ਤੋਂ ਪਹਿਲਾਂ ਜਿਹੜਾ ਆਪਣੇ ਆਪ ਬੰਦ ਕਰ ਦੇਗਾ।
ਹਾਂਜੀ ਬਾਈ ਜੀ, ਹਾਂਜੀ,
ਠੀਕ ਹੈ ਜੀ। ਇਹ ਆਪਣੀ 1000 ਲੀਟਰ ਤੋਂ ਲੈ ਕੇ 5000 ਤੱਕ ਆਪਾਂ ਦਿੰਨੇ ਕਪੈਸਿਟੀ, ਬਾਕੀ ਦਾ ਪਤਾ ਹੀ ਹੈ ਸਾਰਿਆਂ ਨੂੰ ਵੀ ਟੈਂਕ ਹੈ ਡੀਜ਼ਲ ਆਲ, ਤੇ ਇਹਦੇ ਵਿੱਚ ਮਟੀਰੀਅਲ ਕਿਹੜਾ ਯੂਜ਼ ਹੋਇਆ ਜੀ?
5000 ਲੀਟਰ ਤੱਕ। ਹਾਂਜੀ ਸ਼ੀਟ HR ਹੀ ਯੂਜ਼ ਕਰੀਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਮਤਲਬ ਸ਼ੀਟ ਕਰੀ ਦੀ ਟਾਟਾ ਦੀ ਯੂਜ਼ ਹੈ, ਵਧੀਆ ਫਰੈਸ਼ ਸ਼ੀਟ ਕਰਦੇ ਆ ਯੂਜ਼।
ਠੀਕ ਹੈ ਜੀ।
ਮਤਲਬ ਇੱਕ ਆਪਣਾ ਥੋੜਾ ਸਾਡਾ ਜਿਹੜਾ ਜੋੜ ਲਾਉਣ ਦਾ ਇਹਨੂੰ ਤਰੀਕਾ ਉਹ ਵੱਖਰਾ ਹੈ।
ਠੀਕ ਹੈ ਜੀ।
ਆਮ ਤੌਰ ਤੇ ਕੀ ਹੁੰਦਾ ਵੀ ਇੱਥੋਂ ਕੱਲਾ ਬਸ ਵੈਲਡਿੰਗਾਂ ਪੱਲੇ ਜਿਹੜੇ ਲੱਗਦੇ ਆ, ਫਰੰਟ ਵਾਲਾ ਤੇ ਬੈਕ ਵਾਲਾ ਵੀ, ਇਹ ਪੱਲੇ ਇੱਥੇ ਵੈਲਡਿੰਗ ਹੋ ਜਾਂਦੇ ਆ।
ਹਾਂਜੀ, ਠੀਕ ਹੈ ਜੀ।
ਮਤਲਬ ਅਸੀਂ ਜਿਹੜਾ ਮਤਲਬ ਵੈਲਡਿੰਗ ਕਰਦੇ ਆ ਇਹਨੂੰ, ਅਸੀਂ ਉਹ ਇੱਕ ਪ੍ਰਾਂਤ ਟਾਈਪ ਕਹਿ ਲਈਏ ਆਪਾਂ ਆਪਣੀ ਦੇਸੀ ਭਾਸ਼ਾ ਦੇ ਵਿੱਚ, ਮਤਲਬ ਅੰਦਰ ਪਾ ਕੇ ਪੱਲਾ ਉਹਨੂੰ ਅੰਦਰੋਂ ਵੀ ਵੈਲਡ ਕਰੀਦਾ।
ਠੀਕ ਹੈ ਜੀ। ਹਾਂਜੀ, ਹਾਂਜੀ, ਠੀਕ ਹੈ ਜੀ। ਮੋੜ ਕੇ ਜੇ ਮੈਂ ਗੱਲ ਕਰ,
ਮਤਲਬ ਉਹਦੇ 'ਚ, ਹਾਂਜੀ, ਉਹਨੂੰ ਮਤਲਬ ਕਿ ਲੀਕੇਜ ਦੀ ਜਿਹੜੀ ਆ ਪ੍ਰੋਬਲਮ ਦੇ ਚਾਂਸ ਹੀ ਨਹੀਂ ਰਹਿੰਦੇ ਲੀਕੇਜ ਦੇ।
ਸਮੱਸਿਆ ਨਹੀਂ ਆਉਂਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਜਿੰਦਰੇ ਆ ਗਏ ਨਾ, ਇਹ ਆ ਗਏ ਸਿੰਪਲ ਜਿੰਦਰੇ, ਇੱਕ ਆ ਗਿਆ ਜੀ, ਇੱਕ ਉਹ ਮਾਡਲ ਆ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਵੀਰੇ ਮੰਨ ਲਓ,
ਹਾਂਜੀ। ਇਹ ਜਿਹੜਾ ਹੈਗਾ ਹੈਂਡਲ ਵਾਲਾ ਮਾਡਲ ਹੈ ਜੀ।
ਹਾਂਜੀ
ਇਹਨੂੰ ਆਪਾਂ ਇੱਥੋਂ ਘੁਮਾ ਕੇ ਜੀ, ਮਤਲਬ ਕੋਈ ਨਟ ਖੋਲਣ ਦੀ ਲੋੜ ਨਹੀਂ, ਇਹਨੂੰ ਇੱਥੋਂ ਹੈਂਡਲ ਨਾਲ ਘੁਮਾ ਕੇ ਆਪਾਂ ਇਹਨੂੰ ਚੌੜਾ ਭੀੜਾ ਕਰ ਸਕਦੇ ਹਾਂ, ਵੱਟ ਛੋਟੀ ਪਾਉਣੀ ਆ, ਵੱਡੀ ਪਾਉਣੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ, ਜਿਹੜਾ ਆਹ ਵਾਲਾ ਜੀ, ਇਹ ਨਟਾਂ ਤੋਂ ਜਿਵੇਂ ਸਿੰਪਲ ਜਿੰਦਰਾ ਬਣਦਾ ਹੀ ਹੈ ਜੀ।
ਹਾਂ,
ਇਹਨੂੰ ਆਪਾਂ ਨਟਾਂ ਤੋਂ ਮਤਲਬ ਜਿੰਨਾ ਮਰਜ਼ੀ ਖੁੱਲਾ ਕਰ ਲਈਏ, ਭੀੜਾ ਕਰ ਲਈਏ।
ਇਹ ਆਪਣਾ ਜਿਹੜਾ ਪੁਰਾਣਾ ਰਵਾਇਤੀ ਚੱਲਦਾ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਇਹ ਚੱਲਿਆ ਸੀ, ਉਸ ਤੋਂ ਬਾਅਦ ਆਹ ਆ ਗਿਆ, ਹੁਣ ਇਸ ਤੋਂ ਬਾਅਦ ਤਵੀ ਵਾਲਾ ਵੀ ਚੱਲ ਪਿਆ ਜੀ, ਹਨਾ।
ਹਾਂਜੀ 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 ਬਾਈ ਜੀ, ਹਾਂਜੀ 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 ਬਾਈ ਜੀ, ਤਵੀ ਵਾਲੇ ਵੀ ਬਣਾਉਣੇ ਆ ਜੀ ਆਪਾਂ।
ਉਹ ਵੀ ਪਏ ਨੇ ਉਧਰਲੀ ਸਾਈਡ ਤਵੀ ਵਾਲੇ ਵੀ।
ਹਾਂਜੀ ਬਾਈ ਜੀ।
ਤੇ ਆ ਆਪਣਾ ਇਹ ਵਜਨ ਕਿੰਨਾ ਕੁ ਦੇ ਹੋਣਗੇ ਜੀ ਆ ਦੋਨੇ ਜਿੰਦਰੇ ਜਾਂ ਇੱਕ ਜਿੰਦਰੇ?
ਇਹਨਾਂ ਦਾ ਵਜਨ ਬਾਈ ਜੀ ਤਕਰੀਬਨ ਬਸ ਆਹੀ 1 ਕੁਆਂਟਲ 35 40 35 40 ਕਿਲੋ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਅਗਲੇ ਬੰਨੇ ਆ ਗਿਆ karaya।
ਹਾਂਜੀ
karaya ਵੀਰੇ, ਇੱਕ ਤਾਂ ਇਹ ਹੁਣ ਤੁਸੀਂ ਆ ਬਣਾ ਹੀ ਰੱਖਿਆ ਨਾ, ਇਧਰਲੀ ਸਾਈਡੋਂ ਵੀ ਪੈ ਜਾਂਦਾ ਤੇ ਦੂਸਰੀ ਸਾਈਡੋਂ ਵੀ ਪੈ ਜਾਂਦਾ।
ਹਾਂਜੀ ਬਾਈ ਜੀ, ਉਧਰੋਂ ਵੀ ਪੈ ਜਾਂਦਾ ਬਾਈ ਜੀ। ਹਾਂਜੀ
ਇੱਕ ਆਉਂਦਾ ਵੀਰੇ 360, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉੱਤੇ ਬੈਠੇ ਆ ਨਾ, ਪ੍ਰੈਸ਼ਰ ਵਾਲਾ ਵੀ ਹੋ ਜਾਂਦਾ ਤੇ ਕਿੱਲੀਆਂ ਨਿਕਲਣ ਵਾਲਾ ਵੀ ਹੋ ਜਾਂਦਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਉਹ ਵੀ ਬਣਦਾ ਜੀ ਆਪਣੇ ਕੋਲੇ। ਮੰਨ ਲਓ ਉਹ ਕੋਈ ਮਤਲਬ ਆਰਡਰ ਤੇ ਜੇ ਕੋਈ ਬਣਵਾਉਂਦਾ ਤਾਂ ਆਪਾਂ ਬਣਾਉਂਦੇ ਆ।
ਹਾਂਜੀ, ਠੀਕ ਹੈ ਜੀ।
ਇਹ ਜਿਹੜਾ ਹੈਗਾ ਇਹ ਸਿੰਪਲ ਕਰਾਹਾ, ਇਹ ਆਪਣੇ ਕੋਲੇ ਰੂਟੀਨ 'ਚ ਆਵੇਂ ਮਿਲ ਜਾਂਦਾ ਜੀ।
ਇਹ ਰੂਟੀਨ 'ਚ ਮਿਲ ਜਾਂਦਾ ਜੀ।
ਹਾਂਜੀ ਹਾਂਜੀ, ਕਿਉਂਕਿ ਜ਼ਿਆਦਾਤਰ ਸੇਲ ਇਹਦੀ ਆ।
ਇਹ
ਉਹਦੇ 'ਚ ਜਿਹੜਾ 360 ਵਾਲਾ, ਉਹਦੇ 'ਚ ਥੋੜੀ ਇੱਕ ਪ੍ਰੋਬਲਮ ਹੁੰਦੀ ਹੈ, ਮੈਂ ਸ਼ੇਅਰ ਕਰਦੇ ਆ ਤੁਹਾਡੇ ਨਾਲ।
ਕੀ? ਹਾਂਜੀ,
ਮਤਲਬ ਉਹਦੀ ਹਾਈਟ ਘੱਟ ਜਾਂਦੀ ਆ ਉੱਪਰ।
ਹਾਈਟ ਉਚਾਨ ਘੱਟ ਜਾਂਦੀ ਹੈ।
ਹਾਂਜੀ ਹਾਂਜੀ, ਉਹਦੇ 'ਚ ਪ੍ਰੋਬਲਮ ਹੁੰਦੀ ਆ ਵੀ ਉਹਨੂੰ ਆਪਾਂ ਜ਼ਿਆਦਾ ਹਾਈਟ ਤੇ ਨਹੀਂ ਲਿਜਾ ਸਕਦੇ, ਤੇ ਉਹ ਥੋੜੀ ਹਾਈਟ ਉਹਦੀ ਘੱਟ ਰਹਿੰਦੀ ਹੈ।
ਠੀਕ ਹੈ ਜੀ,
ਇਸ ਕਰਕੇ ਮੰਨ ਲਓ ਆਰਡਰ ਤੇ ਜਿਹਨੂੰ ਜ਼ਰੂਰਤ ਹੈ, ਜਿਹੜੇ ਕਿਸਾਨ ਭਰਾ ਨੂੰ, ਉਹਨਾਂ ਨੂੰ ਮਤਲਬ ਬਣਾ ਦਈਦਾ।
ਠੀਕ ਹੈ ਜੀ,
ਵੈਸੇ ਜ਼ਿਆਦਾ ਤਾਂ ਆਪਾਂ ਨੇ ਅੱਗੇ ਪਿੱਛੇ ਤੋਂ ਹੀ ਕੰਮ ਲੈਣਾ ਹੁੰਦਾ, ਇਹ ਦੋਨੇ ਕੰਮ ਇਹਦੇ 'ਚ ਹੈਗੇ ਆ ਜੀ ਆਪਸ਼ਨ ਦੋਨੇ।
ਹਾਂ ਠੀਕ ਹੈ ਜੀ।
ਹਾਂਜੀ, ਇਹ 8 ਫੁੱਟ ਹੈ ਬਾਈ ਜੀ।
ਤੇ ਇਹ ਵੀਰੇ ਕਿੰਨੇ ਫੁੱਟ ਦਾ, ਜੇ ਮੈਂ ਫੁੱਟ ਦੀ ਗੱਲ? 8 ਫੁੱਟਾ।
ਹਾਂਜੀ, 2.25 ਫੁੱਟ ਉੱਚਾ ਹੈ, 8 ਫੁੱਟ ਚੌੜਾ ਜੀ।
ਠੀਕ ਹੈ ਜੀ। 8 ਫੁੱਟਾ ਕਿੰਨਾ ਵੀਰੇ?
ਹਾਂਜੀ, 8 ਫੁੱਟ ਚੌੜਾਈ ਹੈ ਜੀ, 2.25 ਫੁੱਟ ਉਚਾਈ ਹੈ ਜੀ।
ਅੱਛਾ, 8, ਠੀਕ ਹੈ ਜੀ। ਜਿਹੜੀ ਉਹਦੀ ਹੁੰਦੀ ਆ, ਉਹਦੀ ਕਿੰਨੀ ਹੁੰਦੀ ਹੈ ਲੈਂਥ ਵਗੈਰਾ ਤੇ
ਉਹ ਜ਼ਿਆਦਾਤਰ 7 ਫੁੱਟ 'ਚ ਹੀ ਬਣਾਉਂਦੇ ਆ ਜੀ। ਵੈਸੇ ਅਸੀਂ 8 'ਚ ਵੀ ਬਣਾਉਂਦੇ ਆ ਉਹ 360 ਵਾਲਾ, ਉਹ ਜ਼ਿਆਦਾ ਆਮ ਉਹ 7 ਫੁੱਟ 'ਚ ਬਣਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਵੀਡੀਓ ਨੂੰ ਸ਼ੇਅਰ ਕਰੇ ਇੱਕ ਵਾਰੀ ਵੀਰੇ, ਐਡਰੈਸ ਤੇ ਆਪਣਾ ਨੰਬਰ ਜ਼ਰੂਰ ਦੱਸੋ ਜੀ।
ਹਾਂਜੀ ਬਾਈ ਜੀ, ਮੋਬਾਈਲ ਨੰਬਰ ਮੇਰਾ ਹੈਗਾ ਬਾਈ ਜੀ 99919 60002, ਔਰ ਐਡਰੈਸ ਆਪਣਾ ਹੈਗਾ ਜੀ ਦੋ ਸਰਦਾਰ agriculture works, Sardulgarh road, Ratia.
ਹਾਂਜੀ, ਠੀਕ ਹੈ ਜੀ। Ratia ਜੀ।
ਹਾਂਜੀ।
ਤੇ ਵੀਡੀਓ ਨੂੰ।